ਜਦੋਂ ਤੁਸੀਂ ਕੋਈ ਗਲਤੀ ਕਰ ਰਹੇ ਹੋ, ਉਹ ਕਰ ਹੀ ਕਿਉਂ ਰਹੇ ਹੋ? ਜਾਂ ਸਾਨੂੰ ਪਤਾ ਹੈ ਵੀ ਇਹ ਸਟੈਪ ਜਿਹੜਾ ਅਸੀਂ ਚੱਕ ਰਹੇ ਹਾਂ ਇਹ ਗਲਤ ਹੈ, ਤਾਂ ਮੈਨੂੰ ਲੱਗਦਾ ਨਹੀਂ ਚੱਕਣੀ ਚਾਹੀਦੀ। ਜੇ ਹੁਣ ਮੇਰਾ ਕੋਈ ਕਤਲ ਕਰਕੇ ਮਾਫੀ ਮੰਗ ਲੇ, ਮੈਂ ਕੋਈ ਦੁਬਾਰਾ ਥੋੜੀ ਜਿਉਂਦਾ ਹੋ ਸਕਦਾ। ਸੋ ਇਸ ਕਰਕੇ ਸਾਨੂੰ ਕਦਮ ਉਹ ਚੱਕਣਾ ਚਾਹੀਦਾ ਜਿਹਦੇ ਨਾਲ ਸਾਨੂੰ ਲੱਗੇ ਕਿ ਅਸੀਂ ਦੁਬਾਰੇ ਵੀ ਜੇ ਜਾਈਏ ਤਾਂ ਸਾਨੂੰ ਕੋਈ ਸ਼ਰਮਿੰਦਗੀ ਨਹੀਂ ਹੋਣੀ। ਜਿਨ੍ਹਾਂ ਨੇ ਪੰਜਾਬ ਨੂੰ ਲੁੱਟ ਕੇ ਖਾਧਾ, ਜਿਨ੍ਹਾਂ ਨੇ ਆਮ ਜਿਹੜਾ ਅਸੀਂ ਕਹਿੰਦੇ ਨਾ ਆ ਨਸ਼ਾ ਹੈ ਜਿਹੜਾ, ਇਹ ਇਹਨਾਂ ਨੇ ਸਾਡੇ ਪੰਜਾਬ ਦੇ ਨੌਜਵਾਨ ਨੇ ਜਿਹੜੇ ਉਹਨਾਂ ਦੇ ਹੱਡਾਂ 'ਚ ਇਹਨਾਂ ਨੇ ਨਸ਼ਾ ਜਿਹੜਾ ਵਾੜਿਆ।
ਇੱਕ ਮਿੰਟ, ਇੱਕ ਮਿੰਟ ਮੰਤਰੀ, ਇੱਕ ਮਿੰਟ।
ਸੋ ਇਸ ਕਰਕੇ ਇਸ ਕਰਕੇ ਜਿਹੜੇ ਪੰਜਾਬ ਦੇ ਲੋਕ ਨੇ ਇਹਨਾਂ ਤਾਪ ਹੰਢਾਇਆ। ਸੋ ਸਾਡੀ ਕੋਸ਼ਿਸ਼ ਹੈ ਅਸੀਂ ਪੰਜਾਬ ਨੂੰ ਹਮੇਸ਼ਾ ਰੰਗਲਾ ਪੰਜਾਬ ਬਣਾਵਾਂਗੇ ਔਰ ਸਾਡੇ ਮੁੱਖ ਮੰਤਰੀ ਸਾਹਿਬ ਨੇ ਜਿਹੜੇ ਨਿਰਦੇਸ਼ ਦਿੱਤੇ ਨੇ ਉਹ ਸਖਤ ਨੇ ਕਿ ਅਸੀਂ ਕਿਸੇ ਨੂੰ ਨਹੀਂ ਬਖਸ਼ਾਂਗੇ, ਜਿਹੜਾ ਕੋਈ ਨਸ਼ਾ ਉਹ ਕਰਦਾ ਜਾਂ ਕੋਈ ਦੂਜੀ ਕਿਸੇ ਗਤੀਵਿਧੀ 'ਚ ਸ਼ਾਮਲ ਹੈ, ਉਹ ਕੋਈ ਵੀ ਬਖਸ਼ਿਆ ਨਹੀਂ।
ਮੰਤਰੀ ਜੀ,
ਬਿਕਰਮ ਮਜੀਠੀਆ ਨੂੰ ਬੁਲਾਇਆ ਗਿਆ ਸੋਮਵਾਰ ਪਟਿਆਲਾ ਵਿਖੇ, ਕੀ ਸਮਝਦੇ ਹੋ?
ਤੇ ਪਤਾ ਨਹੀਂ ਜਿਹਨੇ ਬੁਲਾਇਆ ਉਹਨਾਂ ਨੂੰ ਪੁੱਛੋ ਵੀ ਕਿਉਂ ਬੁਲਾਇਆ, ਮੈਨੂੰ ਤਾਂ ਪਤਾ ਹੀ ਨਹੀਂ ਹੈ।
ਨਹੀਂ ਨਹੀਂ ਐਨਡੀਪੀਐਸ ਐਂਡ ਡਰੱਗ
ਮੰਤਰੀ ਜੀ, ਲਾਅ ਲਾਅ ਆਰਡਰ ਦੀ ਗੱਲ ਕਰਾਂਗੇ ਪੰਜਾਬ ਦੇ ਵਿੱਚ
ਨਹੀਂ ਸਰ, ਸਰ ਮੈਨੂੰ ਇਹਦੇ ਬਾਰੇ
ਨਹੀਂ, ਡਰੱਗ ਡਰੱਗਸ ਦਾ।
ਗੈਂਗਸਟਰ ਦਾ ਕਾਫੀ ਬੋਲਬਾਲਾ ਹੈ, ਗੈਂਗਸਟਰ ਕਾਫੀ ਜਿਹੜੇ ਮਾਰੇ ਜਾ ਰਹੇ ਨੇ, ਲਾਅ ਆਰਡਰ ਦੇ ਬਾਰੇ ਕੀ ਕਹਿਣਾ?
ਦੇਖੋ ਦੇਖੋ ਜੇ ਵੀ ਕੋਈ ਵੀ ਇਦਾਂ ਦਾ ਕੰਮ ਕਰੂਗਾ ਕੋਈ ਬਖਸ਼ਿਆ ਨਹੀਂ ਜਾਊਗਾ। ਅੱਜ ਸਾਡੇ ਹਾਰਟੀਕਲਚਰ ਵੱਲੋਂ ਜਿਹੜਾ ਅੱਜ ਦਾ ਉਰੇ ਪ੍ਰੋਗਰਾਮ, ਸਾਡੇ ਪਟਿਆਲੇ ਦੇ ਡੀਸੀ ਮੈਮ ਸਾਕਸ਼ੀ ਜੀ ਔਰ ਸਾਡੇ ਡਾਇਰੈਕਟਰ ਮੈਮ ਸੁਰਿੰਦਰ ਜੀ, ਅੱਜ ਇੱਥੇ ਜਿਹੜਾ ਜਿਹੜਾ ਗਾਵਾ ਦਾ ਜਿਹੜਾ ਹੈਗਾ ਮੇਲਾ ਲਾਇਆ ਗਿਆ, ਜਿਹਦੇ ਵਿੱਚ ਵੱਖ-ਵੱਖ ਵੈਰਾਈਟੀਆਂ ਨੇ ਜਿਹੜੀਆਂ ਉਹ ਕਿਸਾਨਾਂ ਵਾਸਤੇ, ਆਮ ਪਬਲਿਕ ਵਾਸਤੇ ਕਿ ਜਿਹੜਾ ਪਟਿਆਲਾ ਜਾਂ ਪੰਜਾਬ ਦੇ ਵਿੱਚ ਅਸੀਂ ਕਿਹੜੀ ਕਿਹੜੀ ਵੈਰਾਈਟੀ ਜਿਹੜੀ ਉਰੇ ਉਗਾ ਸਕਦੇ ਹਾਂ, ਕਿਹਦਾ ਸਾਨੂੰ ਫਾਇਦਾ ਹੋ ਸਕਦਾ। ਔਰ ਉਹਦੇ ਨਾਲ ਹੀ ਜਿਹੜਾ ਫਲਾਵਰ ਤੁਸੀਂ ਦੇਖ ਰਹੇ ਹੋ ਪਿੱਛੇ, ਇਹ ਵੀ ਹਾਰਟੀਕਲਚਰ ਦੇ ਅੰਡਰ ਹੀ ਆਉਂਦਾ ਕਿ ਇਹਦਾ ਜਿਹੜਾ ਮੇਲਾ ਉਹ ਵੀ ਰੱਖਿਆ ਗਿਆ, ਜਿਹਦੇ ਨਾਲ ਵੱਖ-ਵੱਖ ਕਿਸਾਨਾਂ ਨੂੰ ਉਤਸ਼ਾਹਿਤ ਕਰਨ ਵਾਸਤੇ, ਕਿਉਂਕਿ ਆਉਣ ਵਾਲਾ ਸਮਾਂ ਜਿਹੜਾ ਇਸ ਪਾਸੇ ਵੱਲ ਵੀ ਜਿਹੜਾ ਹੈਗਾ ਇੱਕ ਬਿਜ਼ਨਸ ਤੌਰ ਤੇ ਜਿਹੜੀ ਖੇਤੀ ਕੀਤੀ ਜਾ ਸਕਦੀ ਹੈ, ਜਿਹਦੇ ਨਾਲ ਕਿਸਾਨਾਂ ਨੂੰ ਇੱਥੋਂ ਵੀ ਜਿਹੜਾ ਵਾਧੂ ਮੁਨਾਫਾ ਹੋ ਸਕਦਾ, ਕਿਉਂਕਿ ਸਰਕਾਰ ਹੈ ਜਿਹੜੀ ਫੁੱਲਾਂ ਦੇ ਉੱਤੇ ਜਿਹੜੀ ਸਬਸਿਡੀ ਦੇ ਰਹੀ ਹੈ, ਜਿਹਦੇ ਨਾਲ ਕਿਸਾਨਾਂ ਨੂੰ ਕੁਝ ਹੱਦ ਤੱਕ ਜਿਹੜਾ ਮਾਲੀ ਜਿਹੜੀ ਮਦਦ ਮਿਲਦੀ ਹੈ, ਜਿਹਦੇ ਨਾਲ ਕਿਸਾਨ ਨੂੰ ਜਿਹੜੇ ਵਾਧੂ ਖਰਚੇ ਨੇ ਉਹਨਾਂ ਤੋਂ ਰਾਹਤ ਮਿਲਦੀ ਹੈ। ਸੋ ਇਸ ਕਰਕੇ ਇੱਥੇ ਮੈਂ ਸਾਰੇ ਡੀਸੀ ਮੈਮ ਦਾ ਔਰ ਸਾਡੀ ਡਾਇਰੈਕਟਰ ਮੈਮ ਹਾਰਟੀਕਲਚਰ, ਇਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਕਿਸਾਨਾਂ ਨੂੰ ਜਾਗਰਤ ਕਰਨ ਵਾਸਤੇ ਜਿਹੜਾ ਇਹੋ ਜਿਹੇ ਪ੍ਰੋਗਰਾਮ ਜਿਹੜੇ ਕੀਤੇ।
ਮੰਤ- ਮੰਤਰੀ ਜੀ, ਸੀਐਮ ਸਾਹਿਬ ਕਹਿੰਦੇ ਨੇ ਵੀ ਮਾਫੀ ਜਿਹੜੀ ਹੈ ਗਲਤੀਆਂ ਦੀ ਹੁੰਦੀ ਹੈ, ਗੁਨਾਹਾਂ ਦੀ ਨਹੀਂ ਹੁੰਦੀ।
ਨਹੀਂ, ਉਹ ਤਾਂ ਦੇਖੋ ਮੈਂ ਤਾਂ ਪਹਿਲਾਂ ਹੀ ਕਹਿ ਚੁੱਕਿਆ ਕਿ ਜਦੋਂ ਤੁਸੀਂ ਕੋਈ ਗਲਤੀ ਕਰ ਰਹੇ ਹੋ, ਉਹ ਕਰ ਹੀ ਕਿਉਂ ਰਹੇ ਹੋ? ਜਾਂ ਸਾਨੂੰ ਪਤਾ ਹੈ ਵੀ ਇਹ ਸਟੈਪ ਜਿਹੜਾ ਅਸੀਂ ਚੱਕ ਰਹੇ ਹਾਂ ਇਹ ਗਲਤ ਹੈ, ਤਾਂ ਮੈਨੂੰ ਲੱਗਦਾ ਨਹੀਂ ਚੱਕਣੀ ਚਾਹੀਦੀ। ਜੇ ਹੁਣ ਮੇਰਾ ਕੋਈ ਕਤਲ ਕਰਕੇ ਮਾਫੀ ਮੰਗ ਲੇ, ਮੈਂ ਕੋਈ ਦੁਬਾਰਾ ਥੋੜੀ ਜਿਉਂਦਾ ਹੋ ਸਕਦਾ। ਸੋ ਇਸ ਕਰਕੇ ਸਾਨੂੰ ਕਦਮ ਉਹ ਚੱਕਣਾ ਚਾਹੀਦਾ ਜਿਹਦੇ ਨਾਲ ਸਾਨੂੰ ਲੱਗੇ ਕਿ ਅਸੀਂ ਦੁਬਾਰੇ ਵੀ ਜੇ ਜਾਈਏ ਤਾਂ ਸਾਨੂੰ ਕੋਈ ਸ਼ਰਮਿੰਦਗੀ ਨਹੀਂ ਹੋਣੀ।
ਮੰਤਰੀ ਜੀ, ਇਹ
ਮੰਤਰੀ ਜੀ,
ਬੇਅਦਬੀਆਂ ਹਲੇ ਵੀ ਹੋ ਰਹੀ ਮੰਤਰੀ ਸਾਹਿਬ, ਬੇਅਦਬੀਆਂ ਹਲੇ ਵੀ ਹੋ ਰਹੀ, ਮੰਦਰ 'ਚ ਵੀ ਹੋਈ ਸੀ
ਸਕ੍ਰਿਪਟ ਸਕ੍ਰਿਪਟ ਲਿਖੀ ਹੋਈ ਹੈ ਸਾਰੀ, ਇਸ
ਮੰਤਰੀ ਜੀ, ਇੱਕ ਸਵਾਲ ਹੈ।
ਪਿੱਛੇ।
ਬੀਜੇਪੀ ਦੇ ਨਾਲ ਮਿਲ ਕੇ ਸਕ੍ਰਿਪਟ ਲਿਖੀ ਗਈ ਹੈ, ਉਹਦਾ ਹੀ ਰੋਡ ਮੈਪ ਤਿਆਰ ਹੋ ਰਿਹਾ ਹੈ ਵੀ ਢੀਂਡਸਾ ਸਾਹਿਬ ਕਹਿੰਦੇ ਸੀ ਤਾਂ ਮਾਫੀ ਮੰਗ ਲਓ, ਇਕੱਠੇ ਹੋ ਜਾਣਗੇ। ਮਾਫੀ ਤਾਂ ਅੱਠ ਸਾਲ ਪਹਿਲਾਂ ਹੀ ਮੰਗ ਲਈ ਸੀਗੀ।
ਦੇਖੋ, ਮੈਨੂੰ ਨਹੀਂ ਪਤਾ ਕੀ ਰੋਡ ਮੈਪ ਹੈ ਕੀ ਹੈ, ਪਰ ਪੰਜਾਬ ਦੇ ਲੋਕ ਬਿਹਤਰ ਜਾਣਦੇ ਨੇ। ਜਿਨ੍ਹਾਂ ਨੇ ਪੰਜਾਬ ਨੂੰ ਲੁੱਟ ਕੇ ਖਾਧਾ, ਜਿਨ੍ਹਾਂ ਨੇ ਆਮ ਜਿਹੜਾ ਅਸੀਂ ਕਹਿੰਦੇ ਨਾ ਆ ਨਸ਼ਾ ਹੈ ਜਿਹੜਾ, ਇਹ ਇਹਨਾਂ ਨੇ ਸਾਡੇ ਪੰਜਾਬ ਦੇ ਨੌਜਵਾਨ ਨੇ ਜਿਹੜੇ ਉਹਨਾਂ ਦੇ ਹੱਡਾਂ 'ਚ ਇਹਨਾਂ ਨੇ ਨਸ਼ਾ ਜਿਹੜਾ ਵਾੜਿਆ।
ਇੱਕ ਮਿੰਟ, ਇੱਕ ਮਿੰਟ ਮੰਤਰੀ, ਇੱਕ ਮਿੰਟ।
ਸੋ ਇਸ ਕਰਕੇ ਇਸ ਕਰਕੇ ਜਿਹੜੇ ਪੰਜਾਬ ਦੇ ਲੋਕ ਨੇ ਇਹਨਾਂ ਤਾਪ ਹੰਢਾਇਆ। ਸੋ ਸਾਡੀ ਕੋਸ਼ਿਸ਼ ਹੈ ਅਸੀਂ ਪੰਜਾਬ ਨੂੰ ਹਮੇਸ਼ਾ ਰੰਗਲਾ ਪੰਜਾਬ ਬਣਾਵਾਂਗੇ ਔਰ ਸਾਡੇ ਮੁੱਖ ਮੰਤਰੀ ਸਾਹਿਬ ਨੇ ਜਿਹੜੇ ਨਿਰਦੇਸ਼ ਦਿੱਤੇ ਨੇ ਉਹ ਸਖਤ ਨੇ ਕਿ ਅਸੀਂ ਕਿਸੇ ਨੂੰ ਨਹੀਂ ਬਖਸ਼ਾਂਗੇ, ਜਿਹੜਾ ਕੋਈ ਨਸ਼ਾ ਉਹ ਕਰਦਾ ਜਾਂ ਕੋਈ ਦੂਜੀ ਕਿਸੇ ਗਤੀਵਿਧੀ 'ਚ ਸ਼ਾਮਲ ਹੈ, ਉਹ ਕੋਈ ਵੀ ਬਖਸ਼ਿਆ ਨਹੀਂ।
ਮੰਤਰੀ ਜੀ, ਅਲਾਈਅੰਸ ਹੋਏਗਾ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ? ਕਿਉਂਕਿ ਹਾਈ ਕਮਾਂਡ ਨੇ ਬੁਲਾਇਆ ਸੀ ਤੁਹਾਨੂੰ, ਕਾਂਗਰਸ ਨੂੰ ਬੁਲਾਇਆ ਸੀ। ਆਉਣ ਵਾਲੇ ਮੈਂਬਰ ਪਾਰਲੀਮੈਂਟ ਦੇ ਵਿੱਚ ਕੀ ਅਲਾਈਅੰਸ ਹੋ ਸਕਦਾ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ?
ਦੇਖੋ, ਇਹਦੇ ਬਾਰੇ ਮੈਂ ਨਹੀਂ ਕਹਿ ਸਕਦਾ, ਇਹਦੇ ਬਾਰੇ ਜਿਹੜੀ ਲੀਡਰਸ਼ਿਪ ਹੈ ਉਹੀ ਦੱਸ ਸਕਦੀ ਹੈ ਕਿ ਜਿਹੜਾ ਮੇਰਾ ਕੀ ਵਿਚਾਰ ਹੈ ਜੀ।
ਤੁਹਾਡਾ ਕੀ ਵਿਚਾਰ ਹੈ ਆਪਦਾ ਤੁਹਾਡਾ?
ਮੈਂ ਤਾਂ ਜਿਹੜਾ ਮੈਨੂੰ ਮਹਿਕਮੇ ਦਿੱਤੇ ਨੇ, ਮੈਂ ਤਾਂ ਉਹਨਾਂ 'ਚ ਕੰਮ ਕਰ ਰਿਹਾ, ਲਗਾਤਾਰ ਕਰ ਰਿਹਾ ਉਹਨਾਂ 'ਚ।
ਆ ਜਿਵੇਂ ਕਿ ਹਾਰ ਹੋਈ ਸੀ ਤਿੰਨ ਰਾਜਾਂ ਦੇ ਵਿੱਚ ਕਾਂਗਰਸ ਦੀ, ਆ ਅਲਾਈਅੰਸ ਹੋਇਆ ਸੀ, ਲੱਗਦਾ ਕਿ ਲੋੜ ਹੈ ਹੁਣ ਆਮ ਆਦਮੀ ਪਾਰਟੀ ਨੂੰ
ਮੈਨੂੰ ਮੈਨੂੰ ਇੱਕ ਚੀਜ਼ ਦੱਸੋ, ਪਿਛਲੀ ਵਾਰੀ ਪਿਛਲੀ ਵਾਰੀ ਅਸੀਂ ਪੰਜਾਬ ਦੇ ਵਿੱਚ ਖੜੇ ਸੀ, ਸਾਨੂੰ ਵੀਹ ਸੀਟਾਂ ਆਈਆਂ ਸੀ ਤੇ ਹੁਣ ਬਾਨਵੇਂ ਆ ਗਈਆਂ। ਕੋਈ ਇਹ ਕੋਈ ਜ਼ਰੂਰੀ ਥੋੜ੍ਹੀ ਆ ਕਿ ਵੀ ਅਗਲੀ ਵਾਰੀ ਨਹੀਂ ਜਿੱਤਦੇ। ਹਜੇ ਉਹਨਾਂ ਸਟੇਟਾਂ ਦੇ ਵਿੱਚ ਸ਼ੁਰੂਆਤ ਹੈ, ਸ਼ੁਰੂਆਤ ਦੇ ਵਿੱਚ ਬੜਾ ਕੁਝ ਹੁੰਦਾ, ਕਈ ਵਾਰੀ ਅਸੀਂ ਵੀ ਪ੍ਰੋਪਰ ਤਰੀਕੇ ਨਾਲ ਤਿਆਰੀ ਨਹੀਂ ਕਰ ਸਕਦੇ। ਸੋ ਇਸ ਕਰਕੇ ਆਉਣ ਵਾਲੇ ਸਮੇਂ 'ਚ ਜਿੱਥੇ ਅਸੀਂ ਇਲੈਕਸ਼ਨ ਲੜੇ, ਤੁਸੀਂ ਦੇਖੋਗੇ ਉੱਥੇ ਸਰਕਾਰ ਜਿਹੜੀ ਅਮਨ।
ਤੁਹਾਡੇ ਪੰਜਾਬ 'ਚ ਜ਼ਰੂਰਤ ਹੈ ਤੁਹਾਨੂੰ ਅਲਾਇੰਸ ਦੀ?
ਜਾਂ ਨਹੀਂ ਹੈ?
ਸਰ, ਮੈਂ ਇਹਦੇ ਬਾਰੇ ਕਹਿ ਨਹੀਂ ਸਕਦਾ ਕਿਉਂਕਿ ਇਹ ਲੀਡਰਸ਼ਿਪ ਲੀਡਰਸ਼ਿਪ ਦੇ ਹੱਥ 'ਚ ਹੈ।
ਨਹੀਂ ਨਹੀਂ, ਤੁਸੀਂ ਪੰਜਾਬ ਦੇ ਮੰਤਰੀ ਹੋ। ਪੰਜਾ- ਪੰਜਾਬ
ਅਸੀਂ ਸਾਨੂੰ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ, ਸਾਡੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਜਿਵੇਂ ਸਾਨੂੰ ਕਹਿਣਗੇ ਅਸੀਂ ਉਸੇ ਤਰੀਕੇ ਕਰਾਂਗੇ। ਅਸੀਂ ਉਹਨਾਂ ਦੇ ਜਿਹੜੇ ਕਦਮ ਨੇ ਉਹਨਾਂ ਤੇ ਚੱਲਾਂਗੇ। ਅਸੀਂ ਮੈਂ ਕੌਣ ਹੁੰਨਾ ਕੋਈ ਇਹੋ ਜਿਹਾ ਡਿਸੀਜਨ ਦੇਣ ਵਾਲਾ ਕਿ ਐਦਾਂ ਨਹੀਂ ਐਦਾਂ ਹੋ ਜਾਊਗਾ।
ਇੱਕ ਲਾਸਟ
ਸੋ ਇਸ ਕਰਕੇ ਸਾਨੂੰ ਜਿਵੇਂ ਹੁਕਮ ਆਊਗਾ ਅਸੀਂ ਉਸੇ ਤਰੀਕੇ ਕਰਾਂਗੇ।
ਇੱਕ ਲਾਸਟ, ਬਿਕਰਮ ਮਜੀਠੀਆ ਨੂੰ ਬੁਲਾਇਆ ਗਿਆ ਸੋਮਵਾਰ ਪਟਿਆਲਾ ਵਿਖੇ, ਕੀ ਸਮਝਦੇ ਹੋ?
ਤੇ ਪਤਾ ਨਹੀਂ ਜਿਹਨੇ ਬੁਲਾਇਆ ਉਹਨਾਂ ਨੂੰ ਪੁੱਛੋ ਵੀ ਕਿਉਂ ਬੁਲਾਇਆ, ਮੈਨੂੰ ਤਾਂ ਪਤਾ ਹੀ ਨਹੀਂ ਹੈ।
ਨਹੀਂ ਨਹੀਂ, N D P S and drug,
ਮੰਤਰੀ ਜੀ, law law and order ਦੀ ਗੱਲ ਕਰਾਂਗੇ ਪੰਜਾਬ ਦੇ ਵਿੱਚ
ਨਹੀਂ ਸਰ, ਸਰ ਮੈਨੂੰ ਇਹਦੇ ਬਾਰੇ
ਨਹੀਂ, ਡਰੱਗ ਡਰੱਗਸ ਦਾ।
ਗੈਂਗਸਟਰ ਦਾ ਕਾਫੀ ਬੋਲਬਾਲਾ ਹੈ, ਗੈਂਗਸਟਰ ਕਾਫੀ ਜਿਹੜੇ ਮਾਰੇ ਜਾ ਰਹੇ ਨੇ, ਲਾਅ ਐਂਡ ਆਰਡਰ ਦੇ ਬਾਰੇ ਕੀ ਕਹਿਣਾ?
ਦੇਖੋ ਦੇਖੋ ਜੇ ਵੀ ਕੋਈ ਵੀ ਇਦਾਂ ਦਾ ਕੰਮ ਕਰੂਗਾ ਕੋਈ ਬਖਸ਼ਿਆ ਨਹੀਂ ਜਾਊਗਾ।